ਨੌਜਵਾਨਾਂ ਦੇ ਵੱਲੋਂ ਉਸ ਨੂੰ ਖਨੌਰੀ ਬਾਰਡਰ ਦੇ ਉੱਤੇ ਜਦੋਂ ਸ਼ੁਭਕਰਨ ਧਰਨੇ ਦੇ ਵਿੱਚ ਸ਼ਾਮਲ ਹੋਇਆ ਸੀ ਤਾਂ ਉਹਨੂੰ ਇਹ ਨਹੀਂ ਸੀ ਪਤਾ ਕਿ ਉਸ ਦੀ ਮੌਤ ਹੋ ਜਾਊਗੀ। ਅੱਜ ਸ਼ੁਭਕਰਨ ਨੂੰ ਯਾਦ ਕਰਦਿਆਂ ਹੋਇਆਂ ਕਿਸਾਨ ਅੰਦੋਲਨ ਜੋ ਕਿ ਸ਼ੰਭੂ ਮੋਰਚੇ ਦੇ ਉੱਤੇ ਚੱਲ ਰਿਹਾ ਹੈ, ਉੱਥੇ ਖਾਸ ਤੌਰ ਦੇ ਉੱਤੇ ਇਹਨਾਂ ਕਿਸਾਨਾਂ ਦੇ ਵੱਲੋਂ, ਇਹਨਾਂ ਨੌਜਵਾਨਾਂ ਦੇ ਵੱਲੋਂ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ। ਕੈਂਡਲ ਮਾਰਚ ਕਰਕੇ ਸ਼ੁਭਕਰਮਨ ਨੂੰ ਯਾਦ ਕੀਤਾ ਜਾ ਰਿਹਾ ਹੈ, ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਜਾ ਰਹੇ ਨੇ, ਉਸ ਨੂੰ ਯਾਦ ਕਰਕੇ ਉਸ ਦੇ ਇਨਸਾਫ ਦੀ ਇਹਨਾਂ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ। ਤਾਂ ਇਹ ਤਸਵੀਰ ਹੈ ਸ਼ੰਭੂ ਬਾਰਡਰ ਦੀ, ਜਿੱਥੇ ਇਹ ਨੌਜਵਾਨ ਸ਼ੁਭਕਰਮ ਕਰਨ ਦੇ ਜੋ ਹੈ ਉਹ ਮੌਤ ਤੋਂ ਬਾਅਦ ਉਸ ਨੂੰ ਅੱਜ ਇੱਥੇ ਯਾਦ ਕਰ ਰਹੇ ਨੇ। ਕੈਂਡਲ ਮਾਰਚ ਜੋ ਹੈ ਇਹਨਾਂ ਲੋਕਾਂ ਦੇ ਵੱਲੋਂ ਕੱਢਿਆ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਵੇਖੋਗੇ ਜੋ ਸ਼ੁਭਕਰਨ ਦੇ ਹਿਮਾਇਤ ਦੇ ਵਿੱਚ ਲੋਕ ਜਿਹੜੇ ਨੇ ਇੱਥੇ ਕਿਸਾਨੀ ਅੰਦੋਲਨ ਜੋ ਸ਼ੰਭੂ ਮੋਰਚੇ ਤੇ ਚੱਲ ਰਿਹਾ ਹੈ ਉੱਥੇ ਪਹੁੰਚੇ ਹੋਏ ਨੇ। ਕੁਝ ਨੌਜਵਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਵੇਖਦੇ ਨੇ ਕਿ ਅੱਜ ਸ਼ੁਭਕਰਨ ਦੇ ਵਾਸਤੇ ਇਹਨਾਂ ਦੇ ਬੋਲ ਨੇ, ਕਿਵੇਂ ਵੇਖਦੇ ਹੋ? ਇੱਕੀ ਸਾਲ ਬਹੁਤ ਘੱਟ ਉਮਰ ਹੁੰਦੀ ਹੈ, ਤੁਸੀਂ ਵੀ ਸ਼ਾਇਦ ਬਹੁਤ ਛੋਟੀ ਉਮਰ ਦੇ ਹੋ ਔਰ ਤੁਹਾਨੂੰ ਤੁਹਾ ਤੁਸੀਂ ਵੀ ਇਸ ਮੋਰਚੇ ਦੇ ਵਿੱਚ ਪਹੁੰਚੇ ਹੋਏ ਹੋ, ਅੱਜ ਕਿਵੇਂ ਯਾਦ ਕਰ ਰਹੇ ਹੋ?
ਵੀਰ ਜੀ, ਸਭ ਦੇ ਮਾਪਿਓ ਮਾਪਿਓ ਹਨਾ ਭੇਜਦੇ ਨੇ ਬੱਚਿਆਂ ਨੂੰ, ਉਹਨੂੰ ਪਤਾ ਨਹੀਂ ਸੀਗਾ ਕਿ ਹਾਂ ਵੀ ਮੇਰਾ ਆਖਰੀ ਦਿਨ ਹੋਊਗਾ। ਸਾਡੇ ਵੀ ਮਾਪਿਓ ਨੇ ਉਹਨਾਂ ਨੇ ਭੇਜਿਆ, ਪਰ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ। ਉਹ ਵੀ ਆਪਣੇ ਹੱਕਾਂ ਵਾਸਤੇ ਲੜਦਾ ਸੀ, ਜਿੰਨੀ ਕੋ ਜ਼ਮੀਨ ਸੀ ਉਹਦੇ ਕੋਲ ਉਹ ਉਹਦੇ ਵਾਸਤੇ ਲੜ ਕੇ ਗਿਆ, ਲੜਦਾ ਸੀਗਾ ਤੇ ਲੜ ਕੇ ਗਿਆ ਉਹ।
ਕਿ ਜਦੋਂ ਇਹ ਖਬਰ ਸਭ ਨੂੰ ਸੁਣੀ, ਬਹੁਤ ਮਾਪਿਆਂ ਨੇ ਚਿੰਤਾ ਵੀ ਜਤਾਈ, ਤੁਹਾਡੇ ਮਾਪਿਆਂ ਨੇ ਵੀ ਤੁਹਾਨੂੰ ਫੋਨ ਕੀਤਾ, ਕਿਹਾ ਕਿ ਆਪਣਾ ਧਿਆਨ ਰੱਖ।
ਆਪਣੀ ਜਿਹੜੀ ਕੌਮ ਹੈ ਵੀਰੇ, ਉਹ ਹਮੇਸ਼ਾ ਹੀ ਸ਼ਹੀਦ ਹੁੰਦੀ ਆਈ ਹੈ। ਘਰਦਿਆਂ ਨੂੰ ਵੀ ਹੁੰਦਾ ਥੋੜ੍ਹਾ ਜਿਹਾ ਕਿ ਹਾਂ ਵੀ ਚਲੋ ਬੱਚੇ ਜਾਂਦੇ ਨੇ, ਪਰ ਵੀਰੇ ਅਸੀਂ ਆਪਣੇ ਹੱਕਾਂ ਵਾਸਤੇ ਲੜਦੇ ਹਾਂ ਤੇ ਲੜਦੇ ਹੀ ਰਹਾਂਗੇ ਹਮੇਸ਼ਾ।
ਆਪਣੇ ਹੱਕਾਂ ਵਾਸਤੇ ਲੜਦੇ ਹਾਂ ਔਰ ਆਪਣੇ ਹੱਕਾਂ ਵਾਸਤੇ ਲੜਦੇ ਹੀ ਰਵਾਂਗੇ। ਤਾਂ ਇਹ ਕਹਿਣਾ ਹੈ ਇਹਨਾਂ ਨੌਜਵਾਨਾਂ ਦਾ। ਤਾਂ ਬਜ਼ੁਰਗ ਮਾਤਾਵਾਂ ਹੋਣ ਜਾਂ ਫਿਰ ਨੌਜਵਾਨ ਹੋਣ, ਹਰ ਕੋਈ ਇੱਥੇ ਜੋ ਹੈ ਉਹ ਪਹੁੰਚਿਆ ਹੋਇਆ ਹੈ। ਮਾਤਾ ਜੀ, ਕਿਵੇਂ ਯਾਦ ਕਰਦੇ ਹੋ ਉਸ ਇੱਕੀ ਸਾਲ ਦੇ ਬੱਚੇ ਨੂੰ ਜਿਹੜਾ ਕਿ ਆਪਣੇ ਕਿਸਾਨੀ ਹੱਕਾਂ ਦੇ ਵਾਸਤੇ ਤਾਂ ਗਿਆ ਸੀ ਧਰਨੇ 'ਚ, ਪਰ ਉਸ ਨੂੰ ਉੱਥੇ ਮਾਰ ਦਿੱਤਾ ਜਾਂਦਾ, ਸ਼ਹੀਦ ਕਰ ਦਿੱਤਾ ਜਾਂਦਾ?
ਇਹ ਸਾਡੀਆਂ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਹੈ। ਇਹ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ। ਜਦੋਂ ਸ਼ਾਂਤਮਈ ਧਰਨਾ ਚੱਲ ਰਿਹਾ ਹੈ, ਚੱਲਣ ਦੇਣ ਜਾਂ ਦਿੱਲੀ ਜਾਣ ਦੇਣ, ਸਾਨੂੰ ਆਪਣੇ ਹੱਕ ਮਿਲਣੇ ਚਾਹੀਦੇ।
ਮਾਤਾ, ਉਹ ਨੌਜਵਾਨ ਦੀ ਨਾ ਮਾਂ ਸੀ, ਪਿਓ ਵੀ ਵਿਚਾਰਾ ਜੋ ਸੀ ਉਹ ਬਿਮਾਰ ਰਹਿੰਦਾ ਸੀ, ਦਾਦੀ ਨੇ
ਚਾਹੇ ਮਾਂ ਵੀ ਹੁੰਦੀ ਚਾਹੇ ਦਾਦੀ ਵੀ ਹੈ, ਉਹ ਇੱਕ ਮਾਂ ਨੂੰ ਔਰ ਦਾਦੀ ਨੂੰ ਪਤਾ ਹੁੰਦਾ ਹੈ ਬੱਚੇ ਨੂੰ ਪਾਲਦੇ ਕਿੱਦਾਂ ਏ, ਉਹਨਾਂ ਦੇ ਕਿੱਡੀਆਂ ਕਿੱਡੀਆਂ ਉਮੀਦਾਂ ਹੁੰਦੀਆਂ, ਫਿਰ ਉਹਨਾਂ ਦੀ ਇੱਦਾਂ ਜਾਨ ਚਲੀ ਜਾਂਦੀ ਹੈ ਅਣਹੋਈ, ਉਹ ਝੱਲਣੀ ਬੜੀ ਮੁਸ਼ਕਲ ਹੈ।
ਮਾਤਾ, ਤੁਹਾਨੂੰ ਜਦੋਂ ਇਹ ਬੱਚੇ ਤੁਸੀਂ ਵੇਖਦੇ ਹੋ, ਤੁਹਾਡੇ ਵੀ ਪੋਤੇ ਪੋਤਰੇ ਹੋਣਗੇ?
ਸਾਡਾ ਹੀ ਪੁੱਤ ਸੀ,
ਜਦੋਂ ਅੱਜ ਇਹਨਾਂ ਬੱਚਿਆਂ ਨੂੰ ਵੇਖਦੇ ਹੋ ਤਾਂ ਕੀ ਜ਼ਿਹਨ ਦੇ ਵਿੱਚ ਆਉਂਦਾ ਔਰ ਕੀ ਦਰਦ ਜਿਹੜਾ ਹੈ ਉਹ ਮਹਿਸੂਸ ਹੁੰਦਾ?
ਬਹੁਤ ਦੁੱਖ ਮਹਿਸੂਸ ਹੁੰਦਾ ਹੈ। ਅਸੀਂ ਇਹਨਾਂ ਸਰਕਾਰਾਂ ਨੂੰ ਕੁਝ ਬੋਲ ਬੋਲਦੇ ਨਹੀਂ, ਕੁਝ ਕਹਿ ਨਹੀਂ ਸਕਦੇ, ਪਰ ਸਾਡੇ ਨਾਲ ਇੱਦਾਂ ਬਹੁਤ ਮਾੜੀ ਹੋ ਰਹੀ ਹੈ।
ਮਾਤਾ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਕੁਝ ਆਪਣੇ ਮੂੰਹੋਂ ਉਹ ਗੱਲਾਂ ਤਾਂ ਨਹੀਂ ਬੋਲ ਸਕਦੇ, ਪਰ ਸਾਡੇ ਨਾਲ ਇਹਨਾਂ ਸਰਕਾਰਾਂ ਦੇ ਵੱਲੋਂ ਚੰਗਾ ਨਹੀਂ ਕੀਤਾ ਗਿਆ, ਮਾੜਾ ਕੀਤਾ ਗਿਆ। ਤਾਂ ਮਾਤਾਵਾਂ ਹੋਣ, ਭੈਣਾਂ ਹੋਣ, ਅੱਖਾਂ ਸਭ ਦੀਆਂ ਅੱਜ ਨਮ ਨੇ, ਅੱਖਾਂ ਦੇ ਵਿੱਚ ਸਭ ਦੇ ਅੱਜ ਉਹ ਦਰਦ ਹੈ ਉਹ ਨਜ਼ਰ ਆ ਰਿਹਾ ਹੈ। ਕੀ ਕਹਿਣਾ ਭੈਣ, ਕੀ ਕਹਿਣਾ ਚਾਹੋਗੇ? ਅੱਖਾਂ ਅੱਜ ਸਭ ਦੀਆਂ ਨਮ ਨੇ, ਅੱਜ ਹਰ ਕੋਈ ਉਹਨਾਂ ਨੂੰ ਭਾਵੁਕ ਤਰੀਕੇ ਨਾਲ ਯਾਦ ਕਰ ਰਿਹਾ ਹੈ।
ਹਾਂਜੀ ਵੀਰ ਜੀ, ਸਭ ਦੀਆਂ ਅੱਖਾਂ ਨਮ ਨੇ ਵੀਰ ਜੀ, ਪਰ ਇੱਦਾਂ ਨਾ ਕਰੇ ਮੋਦੀ ਸਰਕਾਰ, ਸਾਡੇ ਹੱਕ ਸਾਨੂੰ ਦੇ ਦੇ ਬਸ, ਇੱਦਾਂ ਨਾ ਸਾਡੇ ਨਾਲ ਧੱਕਾ ਨਾ ਕਰੇ ਵੀਰ ਜੀ ਬਸ।
ਤਾਂ ਬਿਲਕੁਲ ਬਾਰਡਰ ਦੇ ਹੁਣ ਸਾਹਮਣੇ ਜਿੰਨਾ ਹਰਿਆਣਾ ਪੁਲਿਸ ਦੇ ਜਵਾਨਾਂ ਨੇ ਉਸ ਦਿਨ ਉੱਥੇ ਐਕਸ਼ਨ ਕੀਤਾ, ਉਹਨਾਂ ਦੇ ਸਾਹਮਣੇ ਹੀ ਇਹ ਪਹੁੰਚੇ ਨੇ ਔਰ ਉਹਨਾਂ ਸਾਹਮਣੇ ਹੀ ਇਹਨਾਂ ਦੇ ਵੱਲੋਂ ਕੈਂਡਲ ਮਾਰਚ ਜੋ ਹੈ ਕੀਤਾ ਜਾਊਗਾ। ਅੱਖਾਂ ਦੇ ਵਿੱਚ ਕਈਆਂ ਦੇ ਅੱਜ ਹੰਝੂ ਨਜ਼ਰ ਆ ਰਹੇ, ਕਈਆਂ ਦੇ ਮਨ ਜੋ ਨੇ ਉਹ ਅੱਜ ਉਦਾਸ ਨਜ਼ਰ ਆ ਰਹੇ ਨੇ। ਸ਼ੰਭੂ ਦੀ ਤਸਵੀਰ ਹੈ, ਸ਼ੰਭੂ ਅੱਜ ਬਹੁਤ ਉਦਾਸ ਹੈ। ਜਿਵੇਂ ਸਵੇਰੇ ਵੀ ਅਸੀਂ ਗੱਲ ਕਰ ਰਹੇ ਸੀ ਕਿ ਸ਼ੰਭੂ ਅੱਜ ਉਦਾਸ ਹੈ, ਸ਼ੰਭੂ ਉਦਾਸ।
ਵਾਹਿਗੁਰੂ ਜੀ, ਸਾਰੀ ਸੰਗਤ ਨੂੰ ਬੇਨਤੀ ਆ ਜੀ, ਆਪਾਂ ਮੋਮਬੱਤੀਆਂ ਇੱਥੇ ਲਾਈਨ ਤੇ ਰੱਖ ਦੇਣੀਆਂ ਜੀ ਸਾਰੇ। ਠੀਕ ਹੈ ਜੀ, ਚਲੋ ਜੀ, ਲਾਈਨ ਤੇ ਰੱਖਣੀ ਹੈ, ਲਾਈਨ ਤੇ ਰੱਖਣੀ ਹੈ, ਲਾਈਨ ਤੇ ਜੀ। ਇਹਨਾਂ ਤੋਂ ਆਪ।
ਤਾਂ ਇੱਕ ਲਾਈਨ ਦੇ ਵਿੱਚ ਇਹ ਮੋਮਬੱਤੀਆਂ ਜੋ ਇੱਥੇ ਕਿਸਾਨ ਪਹੁੰਚੇ ਹੋਏ ਨੇ ਉਹਨਾਂ ਦੇ ਵੱਲੋਂ ਰੱਖੀਆਂ ਜਾ ਰਹੀਆਂ। ਇੱਕ ਲਾਈਨ ਦੇ ਵਿੱਚ ਮੋਮਬੱਤੀਆਂ ਰੱਖ ਕੇ ਜੋ ਹੈ ਉਹ ਯਾਦ ਕੀਤਾ ਜਾ ਰਿਹਾ। ਤਾਂ ਜਿਹੜੀ ਤਾਰ ਜਿਹੜੀ ਹੱਦਬੰਦੀ ਕੀਤੀ ਹੋਈ ਸੀ, ਤਾਂ ਉਸ ਹੱਦਬੰਦੀ ਦੇ ਉੱਤੇ ਤਾਂ ਸ਼ੁਭ ਕਰਮ ਦੀ ਯਾਦ ਦੇ ਵਿੱਚ ਅਰਦਾਸ ਜੋ ਨੇ ਉਹ ਇਸ ਵੇਲੇ।
ਪਾਤਸ਼ਾਹੀ ਦਸਵੀਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਹਾਈ, ਦੇਖ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ਣਾ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਹੇ ਅਕਾਲ ਪੁਰਖ ਜੀਓ, ਆਪ ਜੀ ਨੂੰ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਭਾਈ ਸ਼ੁਭਕਰਨ ਸਿੰਘ ਜੋ ਕੱਲ ਕਿਸਾਨੀ ਸਮਰਪਿਤ ਨੂੰ, ਸਮੁੱਚੇ ਕਿਸਾਨੀ ਭਾਈਚਾਰੇ ਨੂੰ, ਪਰਿਵਾਰ ਨੂੰ ਅਚਾਨਕ ਵਿਛੋੜਾ ਦੇ ਗਿਆ ਸੀ, ਉਸ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਮੁੱਚੇ ਕਿਸਾਨ ਵੀਰਾਂ ਵੱਲੋਂ ਅੱਜ ਸ਼ੰਭੂ ਬਾਰਡਰ ਤੇ ਮੋਮਬੱਤੀ ਮਾਰਚ ਯਾਦ ਵਿੱਚ ਕੱਢਿਆ ਗਿਆ ਹੈ। ਹੇ ਸੱਚੇ ਪਾਤਸ਼ਾਹ ਜੀਓ, ਉਸ ਨਿਮਾਣੇ ਸ਼ੁਭਕਰਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣਾ, ਕਿਸਾਨੀ ਸਮੂਹ ਕਿਸਾਨੀ ਭਾਈਚਾਰੇ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਜਿਹੜੀ ਆਸ ਤੇ ਉਮੀਦ ਨੂੰ ਲੈ ਕੇ ਸਮੁੱਚਾ ਭਾਈਚਾਰਾ ਚੱਲਿਆ ਹੈ, ਅੰਗ ਸੰਗ ਹੋ ਕੇ ਸਮੁੱਚੇ ਭਾਈਚਾਰੇ ਦੀ ਸਹਾਇਤਾ ਕਰਨੀ। ਜੋ ਮੰਗਾਂ ਨੂੰ ਲੈ ਕੇ ਅਸੀਂ ਜੋ ਜਾਬਰ ਜ਼ੁਲਮ ਸਰਕਾਰ ਦੇ ਖਿਲਾਫ ਚੱਲੇ ਹਾਂ, ਸੱਚੇ ਪਾਤਸ਼ਾਹ ਜੀਓ ਅੰਗ ਸੰਗ ਹੋ ਕੇ ਸਹਾਇਤਾ ਕਰਨੀ। ਇਸੇ ਹੀ ਤਰ੍ਹਾਂ ਕਿਸਾਨੀ ਨੂੰ, ਸਿੱਖ ਧਰਮ ਨੂੰ ਜੋਸ਼, ਉਤਸ਼ਾਹ, ਭਾਈਚਾਰਕ ਸਾਂਝ ਬਣਾ ਕੇ ਰੱਖਣੀ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬਾਦ ਬਾਦ ਬਾਦ।
ਵਾਹਿਗੁਰੂ ਜੀ।
ਸੋਨਿਆਲ।
ਸੂਝਵਾਨ ਸਾਹਿਬ ਜੀ, ਜਿਹੜੇ ਸ਼ੁਭਕਰਮਨ ਦੀ ਅਹ, ਸਾਹਿਬ ਜੀ ਲਈ, ਪ੍ਰਧਾਨ ਸਾਹਿਬ, ਤੁਸੀਂ ਉਹਨਾਂ ਸ਼- ਅਹ, ਲਈ ਦੋ ਸ਼ਬਦ ਬੋਲੋਗੇ ਜੀ?
ਸੋ ਜਿਵੇਂ ਤੁਸੀਂ ਅੱਜ ਸਾਡੇ ਵੀਰ ਸ਼ੁਭਕਰਮਨ ਨੂੰ ਸ਼ਰਧਾਂਜਲੀ ਦਿੱਤੀ ਆ, ਅਸੀਂ ਪਰਮਾਤਮਾ ਅੱਗੇ ਅਰਦਾਸ ਕੀਤੀ ਆ ਕਿ ਉਹਨਾਂ ਦੀ ਆਤਮਾ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਔਰ ਇਸ ਅੰਦੋਲਨ ਦੀ ਚੜ੍ਹਦੀ ਕਲਾ ਹੋਵੇ। ਅਰਦਾਸ ਹੋ ਚੁੱਕੀ ਆ। ਸੋ ਇੱਕ ਅਸੀਂ ਇਸ ਜਿਹੜੀ ਘੜੀ ਆ, ਦੁੱਖ ਦੀ ਘੜੀ ਦੇ ਵਿੱਚ ਪੂਰੇ ਅੰਦੋਲਨ ਬਾਰੇ ਅੰਦੋਲਨ ਬਾਰੇ ਇਹ ਤੁਹਾਨੂੰ ਆਖਦੇ ਆ, ਇੱਕ ਕਸਮ ਲੈਂਦੇ ਆ ਬਾਈ ਜੀ, ਹੱਥ ਥੱਲੇ ਕਰ ਲਓ ਸਾਰੇ, ਵੀ ਆਪਾਂ ਉਹਨਾਂ ਦੀ ਜਿਹੜੀ ਸ਼ਹੀਦੀ ਆ ਉਹਨੂੰ ਬੇਅਰਥੇ ਨਹੀਂ ਜਾਣ ਦੇਣਾ, ਇਹਦਾ ਮੁੱਲ ਪਾਉਣਾ ਔਰ ਸਰਕਾਰਾਂ ਨੂੰ ਝੁਕਾਉਣਾ, ਇਹ ਅਸੀਂ ਪ੍ਰਣ ਕਰਦੇ ਆ। ਅੱਜ ਉਹਨਾਂ ਦੇ ਸ਼ਰਧਾਂਜਲੀ ਜਾਂ ਅਫਸੋਸ ਜਿਹੜਾ ਅਸੀਂ ਇਹ ਕਰਿਆ, ਇੱਥੇ ਅਸੀਂ ਪ੍ਰਣ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਸ਼ਰਧਾਂਜਲੀ ਆ, ਇਹ ਜਿਹੜੀ ਕਾਤਲ ਸਾਡੀ ਕੇਂਦਰ ਦੀ ਸਰਕਾਰ ਆ ਉਹਨੂੰ ਬਹੁਤ ਵੱਡਾ ਜਿਹੜਾ ਇਹਦਾ ਭੁਗਤਾਨ ਦੇਣਾ ਪਊਗਾ। ਸੋ ਇੰਨੀ ਸ਼ਬਦਾਂ ਨਾਲ ਸਾਰਿਆਂ ਦਾ ਜਿਹੜੇ ਪਹੁੰਚੇ ਹੋ ਧੰਨਵਾਦ ਕਰਦੇ ਆ। ਸੋ ਇੱਕ ਵਾਰ ਫੇਰ ਹੱਥ ਨੀਵਾਂ ਕਰਕੇ ਬਾਈ ਜੀ ਪ੍ਰਣ ਕਰੋ ਸਾਰੇ ਦਿਲ ਤੋਂ ਕਿ ਅਸੀਂ ਉਹਨਾਂ ਦੀ ਕੁਰਬਾਨੀ ਨੂੰ ਬੇਅਰਥੇ ਨਹੀਂ ਜਾਣ ਦਿੰਦੇ। ਸੈ ਕਾਤਲ ਜਿਹੜੀ ਸੈਂਟਰ ਦੀ ਸਰਕਾਰ ਕਾਤਲ ਸਰਕਾਰ ਆ, ਉਹਨੂੰ ਇੱਕ ਵਾਰ ਫੇਰ ਦੁਬਾਰਾ ਝੁਕਾਵਾਂਗੇ ਜਿਵੇਂ ਪਿਛਲੇ ਅੰਦੋਲਨ ਦੇ ਵਿੱਚ ਝੁਕਾਇਆ ਸੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਤਾਂ ਇਹ ਤਸਵੀਰ ਖਾਸ ਤੌਰ ਦੇ ਉੱਤੇ ਸ਼ੁਭਕਰਨ ਦੇ ਕੈਂਡਲ ਮਾਰਚ ਜੋ ਅੱਜ ਰੱਖਿਆ ਗਿਆ ਸੀਗਾ ਉਸ ਉਸ ਦੀ ਸੀ, ਜੋ ਤੁਹਾਨੂੰ ਤਸਵੀਰ ਅਸੀਂ ਸ਼ੰਭੂ ਬਾਰਡਰ ਤੋਂ ਦਿਖਾ ਰਹੇ ਸੀ ਕਿ ਉਹ ਨੌਜਵਾਨ ਤਾਂ ਚਲਾ ਗਿਆ, ਉਸਨੇ ਮੁੜ ਕੇ ਤਾਂ ਨਹੀਂ ਆਣਾ, ਪਰ ਇਹ ਜ਼ਰੂਰ ਪ- ਪ੍ਰਣ ਲੈ ਰਹੇ ਨੇ ਕਿ ਅਸੀਂ ਇਹ ਪ੍ਰਣ ਲੈਂਦੇ ਹਾਂ ਕਿ ਇਸ ਮੋਰਚੇ ਨੂੰ ਜੋ ਹੈ ਉਹ ਇਸੇ ਤਰੀਕੇ ਦੇ ਨਾਲ ਅੱਗੇ ਵਧਾਉਂਦੇ ਰਵਾਂਗੇ, ਇਸ ਮੋਰਚੇ ਨੂੰ ਅਸੀਂ ਕਦੀ ਵੀ ਢਾਹ ਨਹੀਂ ਲੱਗਣ ਦੇਵਾਂਗੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab tv.